ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਸ। ਅੱਜ ਪਿੰਡ ਸੰਘੇੜਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਆਗੂਆਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਹ ਮੀਟਿੰਗ 26 ਨਵੰਬਰ ਨੂੰ ਸੂਬਾ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਖਨੌਰੀ ਬਾਰਡਰ ਤੇ ਮਰਨ ਵਰਤ ਰੱਖਣ ਦੇ ਸਬੰਧ ਵਿੱਚ ਕੀਤੀ ਗਈ। ਮੀਟਿੰਗ ਵਿੱਚ ਪਿੰਡ ਸੰਘੇੜਾ ਦੇ ਵਾਸੀਆਂ ਵੱਲੋਂ ਜਥੇਬੰਦੀ ਦੇ ਆਗੂਆਂ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਪਿੰਡ ਸੰਘੇੜਾ ਚੋਂ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ ਸਾਥੀਆਂ ਨੂੰ ਨਾਲ ਲੈ ਕੇ ਖਨੌਰੀ ਬਾਰਡਰ ਤੇ ਗੁਰਦਾਸਪੁਰ ਤੋਂ ਜਾਣ ਵਾਲੇ ਜਥੇ ਨਾਲ ਜਾਣਗੇ। ਇਸ ਮੌਕੇ ਸੀਨੀਅਰ ਆਗੂ ਲਖਵਿੰਦਰ ਸਿੰਘ ਸੰਘੇੜਾ ਨੇ ਆਏ ਹੋਰ ਜਥੇਬੰਦੀਆਂ ਦੇ ਆਗੂਆਂ ਦਾ ਧੰਨਵਾਦ ਕੀਤਾ। ਹੋਰ ਕੀ ਕੀ ਕਿਹਾ, ਆਓ ਵੇਖਦੇ ਹਾਂ ਧਿਆਨਪੁਰ ਤੋਂ ਰੋਮਨ ਕੋਟਲੀ ਅਤੇ ਡੀਐਸ ਖਾਲਸਾ ਦੀ ਖਾਸ ਰਿਪੋਰਟ ਵਿੱਚ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੰਘੇੜੇ ਵਿੱਚ ਮੀਟਿੰਗ ਰੱਖੀ ਹੈ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਤਰੀਕ ਨੂੰ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠ ਰਹੇ ਨੇ। ਇਹਨਾਂ ਵੱਲੋਂ, ਪਿੰਡ ਸੰਘੇੜੇ ਵੱਲੋਂ ਜੋ ਸਾਡੇ ਇਕਾਈ ਪ੍ਰਧਾਨ ਸਰਦਾਰ ਜਗਬੀਰ ਸਿੰਘ ਫੌਜੀ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਨਾਲ ਉਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਸਾਡੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਉੱਥੇ ਹਾਜ਼ਰੀ ਭਰੀ ਜਾਵੇਗੀ ਤੇ ਨਾਲ ਹੀ ਆਪਾਂ ਬਾਕੀ ਸਾਥੀਆਂ ਕਿਸਾਨਾਂ ਵੀਰਾਂ ਨੂੰ ਵੀ ਨਾਲ ਆਪਾਂ ਅਪੀਲ ਕਰਾਂਗੇ, ਉਹਨਾਂ ਨੂੰ ਜਾਗਰੂਕ ਕਰਾਂਗੇ ਆਪਣੇ ਜਿਹੜੇ ਕਿਸਾਨੀ ਦੇ ਜੋ ਮਸਲੇ ਨੇ, ਜੋ ਆਪਣੇ ਮਜ਼ਦੂਰਾਂ ਦੇ ਮਸਲੇ ਨੇ, ਉਹਨਾਂ ਵਾਸਤੇ ਲੜਨ ਲਈ। ਤੇ ਇਹਨਾਂ ਨੇ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਸਾਥ ਦੇ ਕੇ ਸਾਡੀ ਪਾਰਟੀ ਨੂੰ ਹੋਰ ਵੱਡਾ ਕੀਤਾ, ਸਾਡੀ ਯੂਨੀਅਨ ਨੂੰ ਵੱਡਾ ਕੀਤਾ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸੰਘੇੜਾ ਵਿੱਚ ਸਰਦਾਰ ਗੁਲਾਬ ਸਿੰਘ ਜੀ, ਜੋ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨਾਲ ਜੁੜੇ ਨੇ, ਪਿੰਡ ਸੰਘੇੜੇ ਵਿੱਚ ਇਹਨਾਂ ਨੇ ਮੀਟਿੰਗ ਰੱਖੀ ਹੈ, ਕਿਉਂਕਿ ਜੋ ਸਾਡੇ, ਅਸੀਂ ਸੁਪਰੀਮੋ ਕਵਾਂਗੇ ਇਹਨਾਂ ਨੂੰ, ਜਗਜੀਤ ਸਿੰਘ ਜੀ ਡੱਲੇਵਾਲ 25 ਤਰੀਕ ਨੂੰ, 26 ਤਰੀਕ ਨੂੰ ਮਰਨ ਵਰਤਨ ਤੇ ਬੈਠ ਰਹੇ ਨੇ ਖਨੌਰੀ ਬਾਰਡਰ ਤੇ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ, ਇਲਾਕੇ ਦੀਆਂ ਸੰਗਤਾਂ ਨੇ, ਜਿੰਨੇ ਵੀ ਸਾਡੇ ਇਲਾਕੇ ਦੇ ਕਿਸਾਨ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਹੁੰਮ ਹੁਮਾ ਕੇ ਖਨੌਰੀ ਬਾਰਡਰ ਪਹੁੰਚੋ, ਤਾਂ ਕਿ ਉਹਨਾਂ ਦਾ ਜੋ ਮਰਨ ਵਰਤਨ ਹੈ।
ਉਹਦੇ ਵਿੱਚ ਅਸੀਂ ਹਿੱਸਾ ਪਾ ਸਕੀਏ ਤੇ ਵੱਧ ਤੋਂ ਵੱਧ ਕਿਸਾਨ ਪਹੁੰਚ ਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੋਈਏ, ਉਹਨਾਂ ਦਾ ਉਤਸ਼ਾਹ ਵਧਾਈਏ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਜੋ ਵੀ ਪਿੱਛੇ ਸਰਕਾਰਾਂ ਨੇ ਕਿਸਾਨਾਂ ਦੇ ਨਾਲ ਵਧੀਕੀਆਂ ਕੀਤੀਆਂ ਨੇ, ਕਿੱਲੇ ਕਿੱਲੇ ਪਿੱਛੇ 15-15 ਹਜ਼ਾਰ ਜਿਹੜਾ ਸਾਨੂੰ ਬਾਸਮਤੀ ਦਾ ਰੇਟ ਘੱਟ ਮਿਲਿਆ। ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਨੇ ਕਿਸਾਨ ਯੂਨੀਅਨ ਵਿੱਚ ਜੋ ਮਤਲਬ ਬਹੁਤ ਜ਼ਰੂਰੀ ਕਰਨੀਆਂ ਨੇ, ਉਹ ਚਲੋ ਹੁਣ ਬਾਅਦ ਚ ਕਰਾਂਗੇ। ਲੇਕਿਨ ਹੁਣ ਸਾਡੇ ਪਿੰਡ ਵਿੱਚ ਅੱਜ ਸਰਦਾਰ ਗੁਲਾਬ ਸਿੰਘ ਜੀ ਚੰਦੂਮਾਜਰੇ ਤੋਂ ਆ ਕੇ ਉਹਨਾਂ ਨੇ ਪ੍ਰਚਾਰ ਕੀਤਾ ਡੱਲੇਵਾਲ ਵਾਸਤੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ। ਸਾਡੇ ਸਰਦਾਰ ਜਗਬੀਰ ਸਿੰਘ ਜੀ ਜੋ ਪਹਿਲਾਂ ਤੋਂ ਹੀ ਵਾਈਸ ਪ੍ਰਧਾਨ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਵੀ, ਇਹ ਜੁੜੇ ਹੋਏ ਨੇ ਪਾਰਟੀ ਦੇ ਨਾਲ। ਸੋ ਮੈਂ ਹੋਰ ਵੀ ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ, ਇਹਨਾਂ ਦਾ ਸਾਥ ਦੇ ਕੇ ਤੇ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਵਿੱਚ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।